ਵੀਰੇ, ਸਕੂਲੋਂ ਛੁੱਟੀ ਲੈ ਕੇ ਮੇਰਾ ਭਤੀਜਾ ਘਰ ਨੂੰ ਚੱਲਿਆ ਸੀ, ਚਾਇਨਾ ਡੋਰ ਨੇ ਗਲ ਵੱਢਿਆ ਦਾ।
ਸਾਡਾ ਵੀਰਾ ਮੋੜੋ, ਸਾਡਾ ਵੀਰਾ ਮੋੜਦਾ।
ਉਮਰ ਪੰਦਰਾਂ ਸਾਲ ਆ ਵੀਰੇ, ਦਸਵੀਂ ਚ ਪੜਦਾ ਸੀਗਾ, ਅਜੇ ਪੇਪਰ ਦੇਣੇ ਸੀਗੇ ਹੁਣ।
ਸਾਡਾ ਵੀਰਾ ਮੋੜਦਾ।
ਇੱਧਰ ਹੋ ਜਾ।
ਚਾਈਨਾ ਡੋਰ ਤੇ ਪਾਬੰਦੀ ਲਾਓ ਜੀ ਸਾਰੇ।
ਕਹਿੰਦੇ ਮੈਨੂੰ ਕੀ ਪਤਾ ਸੀ ਮੇਰਾ ਮੁੰਡਾ ਹੀ ਚਲੇ ਜਾਣਾ। ਹਾਏ ਓਏ ਰੱਬਾ।
ਸਾਡਾ ਵੀਰਾ ਮੋੜਦਾ।
ਉਹ ਵੱਡੇ ਗਿਆ
ਕੱਲਾ ਕੱਲਾ ਮੁੰਡਾ ਸੀ।
ਓਏ ਨਹੀਂ ਬਾਇਆ ਓਏ ਬਾਇਆ ਭਾਈ ਭਾਈ।
ਮੇਰਾ ਵੀਰਾ ਦਿਖਾ ਦੋ ਮੈਨੂੰ, ਮੇਰਾ ਵੀਰਾ ਦਿਖਾ ਦੋ।
ਦੋਸਤੋ, ਬੀਤੇ ਕੱਲ samrala ਦੇ ਵਿੱਚ ਇੱਕ ਮਾਸੂਮ ਬੱਚੇ ਦੀ ਚਾਈਨਾ ਡੋਰ ਦੇ ਨਾਲ ਮੌਤ ਹੋ ਗਈ ਸੀ। ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਕਿੰਨੀਆਂ ਦਰਦ ਭਰੀਆਂ ਤਸਵੀਰਾਂ ਨੇ samrala ਤੋਂ ਆਈਆਂ ਸਾਡੇ ਕੋਲੇ। ਉਸ ਬੱਚੇ ਦਾ ਅੱਜ ਸੰਸਕਾਰ ਹੋਣਾ ਹੈ ਔਰ ਬੜਾ ਔਖਾ ਹੁੰਦਾ ਜਦੋਂ ਮਾਸੂਮ ਬੱਚੇ ਨੂੰ ਲਾਸ਼ ਬਣਾ ਕੇ ਚੱਕਣਾ, ਇੱਕ ਬਾਪ ਲਈ ਬਹੁਤ ਔਖੀ ਘੜੀ ਹੈ। ਇਹਨੂੰ ਉਲਟੀ ਚੱਕੀ ਕਹਿੰਦੇ ਨੇ, ਉਲਟੀ ਚੱਕੀ ਘੁਮਾਉਣਾ। ਕਹਿੰਦੇ ਉਮਰ ਦਰਾਜ਼ ਹੋ ਕੇ ਮਰਨਾ ਇੱਕ ਹੋਰ ਗੱਲ ਹੈ, ਲੇਕਿਨ ਮਾਸੂਮ ਦੇ ਚਲੇ ਜਾਣਾ, ਇੱਕ ਬੱਚੇ ਦੇ ਚਲੇ ਜਾਣਾ ਬਹੁਤ ਦੁਖਦਾਇਕ। ਇਹ ਵੀਡੀਓਜ਼ ਸਾਹਮਣੇ ਆ ਰਹੀਆਂ ਨੇ ਕਿਸ ਤਰੀਕੇ ਦੇ ਨਾਲ ਪੂਰਾ ਪਿੰਡ ਇਸ ਦੁੱਖ ਭਰੀ ਮੂਵਮੈਂਟ ਦੇ ਵਿੱਚ ਸ਼ਾਮਲ ਹੈ ਔਰ ਬੱਚੇ ਨੂੰ ਚੱਕ ਕੇ ਉਹਨੂੰ ਲੈ ਕੇ ਜਾ ਰਹੇ ਨੇ ਸ਼ਮਸ਼ਾਨ ਘਾਟ ਵੱਲ। ਅੱਜ ਅੰਤਮ ਸੰਸਕਾਰ ਉਹਦਾ ਜਿਹੜਾ ਹੈਗਾ ਉਹ ਹੋਣਾ ਹੈ ਔਰ ਹਰ ਅੱਖ ਨਮ ਹੈ, ਹਰ ਜ਼ੁਬਾਨ ਦੇ ਵਿੱਚ ਇੱਕੋ ਹੀ ਸਵਾਲ ਹੈ ਕਿ ਸਰਕਾਰਾਂ ਨੱਥ ਕਿਉਂ ਨਹੀਂ ਪਾਉਂਦੀਆਂ, ਸਰਕਾਰਾਂ ਕਿਉਂ ਨਹੀਂ ਉਪਰਾਲੇ ਕਰਦੀਆਂ, ਸਰਕਾਰਾਂ ਕਿਉਂ ਨਹੀਂ ਇਹਨਾਂ ਚਾਈਨਾ ਡੋਰ ਵੇਚਣ ਵਾਲਿਆਂ 'ਤੇ ਸਖਤ ਕਾਰਵਾਈ ਕਰਦੀਆਂ। ਸਿਰਫ ਫੜਨ ਨਾਲ ਗੱਲ ਨਹੀਂ ਬਣਨੀ, ਛਾਪੇਮਾਰੀ ਕਰਨ ਨਾਲ ਗੱਲ ਨਹੀਂ ਬਣਨੀ। ਦੋਸਤੋ, ਇਹਦੇ ਲਈ ਇੱਕ ਸਖਤ ਕਾਨੂੰਨ ਬਣਾਉਣ ਦੀ ਲੋੜ ਹੈ। ਮੈਂ ਭਗਵੰਤ ਮਾਨ ਸਰਕਾਰ ਅੱਗੇ ਬੇਨਤੀ ਕਰਦਾ ਕਿ ਇਸ ਤਰ੍ਹਾਂ ਦੇ ਲੋਕਾਂ ਨੂੰ ਘੱਟੋ ਘੱਟ ਦਸ ਸਾਲ ਦੀ ਸਜ਼ਾ ਜ਼ਰੂਰ ਹੋਣੀ ਚਾਹੀਦੀ ਹੈ, ਤਾਂ ਜੋ ਅੱਗੇ ਤੋਂ ਇਹ ਲੋਕ ਉਜਾਗਰ ਹੋ ਸਕਣ, ਅੱਗੇ ਤੋਂ ਇਹ ਲੋਕ ਸੁਚਾਰੂ ਢੰਗ ਨਾਲ ਸਿਸਟਮ ਨੂੰ ਸਮਝ ਸਕਣ ਕਿ ਚਾਈਨਾ ਡੋਰ ਵੇਚਣ ਦੇ ਨਾਲ ਕਿੰਨੀਆਂ ਮਾਸੂਮ ਜਾਨਾਂ ਜਾ ਰਹੀਆਂ ਨੇ।
ਤਸਵੀਰਾਂ samrala ਦੀਆਂ ਨੇ, ਤੁਸੀਂ ਵੇਖ ਸਕਦੇ ਹੋ। ਹੁਣ ਤੱਕ ਦੀ ਇਹ ਸਭ ਤੋਂ ਵੱਡੀ ਤੇ ਦਰਦਨਾਕ ਖਬਰ ਹੈ ਦੋ ਹਜ਼ਾਰ ਛੱਬੀ ਦੀ ਵੀ ਕਹਿ ਸਕਦੇ ਕਿ ਦਰਦਨਾਕ ਖਬਰ ਹੈ ਕਿ ਇੱਕ ਮਾਸੂਮ ਦੀ ਚਾਇਨਾ ਡੋਰ ਦੇ ਨਾਲ ਮੌਤ ਹੋ ਗਈ। ਇਹ ਸਮਰਾਲੇ ਹਲਕੇ ਦੀ ਖਬਰ ਹੈ ਔਰ ਸ਼ਮਸ਼ਾਨ ਘਾਟ ਵੱਲ ਇਹ ਲੋਕ ਆਪਣੇ ਮਾਸੂਮ ਬੱਚੇ ਨੂੰ ਲੈ ਕੇ ਜਾਂਦੇ ਹੋਏ, ਚੀਕਾਂ ਮਾਰਦੀ ਮਾਂ, ਰੋਂਦਾ ਕੁਰਲਾਉਂਦਾ ਬਾਪ ਤੇ ਬਿਰਲਾਪ ਦੇ ਵਿੱਚ ਪੂਰਾ ਪਰਿਵਾਰ। ਦੋਸਤੋ, ਇਹ ਘਟਨਾ ਤੁਹਾਡੇ ਮੇਰੇ ਬੱਚੇ ਨਾਲ ਵੀ ਵਾਪਰ ਸਕਦੀ ਹੈ। ਇਸ ਕਰਕੇ ਜ਼ਰੂਰੀ ਹੋ ਗਿਆ ਕਿ ਇਸ ਚੀਜ਼ ਨੂੰ ਨੱਥ ਪਾਈ ਜਾਵੇ ਔਰ ਚਾਇਨਾ ਡੋਰ ਤੇ ਪੂਰਨ ਪਾਬੰਦੀ ਜਿਹੜੀ ਹੈ ਇਹਨਾਂ ਦੋਸ਼ੀਆਂ ਦੇ ਖਿਲਾਫ, ਜਿਹੜੇ ਵੇਚਣ ਵਾਲੇ ਨੇ, ਜਿਹੜੇ ਨੌਨਸੈਂਸ ਲੋਕ ਨੇ, ਜਿਹੜੇ ਬੇਵਕੂਫ ਲੋਕ ਨੇ, ਇਹਨਾਂ ਤੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਔਰ ਜੇ ਸਖਤ ਕਾਰਵਾਈ ਨਾ ਹੋਈ, ਅੱਜ samrala ਦੇ ਇੱਕ ਨੌਜਵਾਨ ਬੱਚੇ ਦੀ ਅਰਥੀ ਜਿਹੜੀ ਹੈ ਮੋਢਿਆਂ ਦੀ ਚੱਕੀ ਹੈ, ਕੱਲ੍ਹ ਨੂੰ ਹੋਰ ਅਰਥੀਆਂ ਉੱਠਣਗੀਆਂ। ਸੋ ਸਰਕਾਰਾਂ ਨੂੰ ਚਾਹੀਦਾ ਕਿ ਸਖਤ ਕਾਨੂੰਨ ਬਣਾਵੇ, ਸਰਕਾਰਾਂ ਨੂੰ ਚਾਹੀਦਾ ਕਿ ਇਹਨਾਂ ਨੂੰ ਫੜੋ ਫੜੀ ਕਰੇ ਔਰ ਪੰਜਾਬ ਨੂੰ ਚਾਇਨਾ ਡੋਰ ਤੋਂ, ਡਰੈਗਨ ਡੋਰ ਤੋਂ ਮੁਕਤ ਕਰੇ। ਔਰ ਇਹ ਤਸਵੀਰਾਂ ਇੰਨੀਆਂ ਦੁੱਖ ਭਰੀਆਂ ਨੇ, ਇੰਨੀਆਂ ਦਰਦ ਭਰੀਆਂ ਨੇ ਕਿ ਪੂਰਾ ਪਿੰਡ ਇਹਨਾਂ ਚਾਇਨਾ ਡੋਰ ਵੇਚਣ ਵਾਲਿਆਂ ਨੂੰ ਗਾਲਾਂ ਕੱਢ ਰਿਹਾ ਹੈ, ਕੁਰਲਾ ਰਿਹਾ।